ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ। ਅਗਲਾ ਅੰਕ 13, ਸ਼ਾਦੀ ਭਾਗ ਦੂਜਾ। ਅਮਰੀਕਾ ਵਿੱਚ ਮੈਂ ਮਨ ਚਾਹਿਆ ਸਹਿਵਾਸ ਕੀਤਾ ਸੀ ਤੇ ਅਜਿਹਾ ਕਰਦੇ ਹੋਏ ਕੋਈ ਲੰਮੀ ਮਿਆਦ ਦੇ ਵਾਅਦੇ ਵੀ ਨਹੀਂ ਸਨ ਕੀਤੇ। ਭਾਰਤ ਵਿੱਚ ਅਜਿਹਾ ਕਰਨਾ ਸੌਖਾ ਨਹੀਂ ਸੀ। ਮੈਨੂੰ ਰੰਡੀਆਂ ਦੇ ਕੋਠਿਆਂ ਤੇ ਜਾਣਾ ਜਾਂ ਕਾਲ ਗਰਲਜ਼ ਨੂੰ ਬੁਲਾਉਣਾ ਚੰਗਾ ਨਹੀਂ ਸੀ ਲੱਗਦਾ। ਜੇ ਮੈਂ ਕਿਸੇ ਦਫ਼ਤਰ ਵਿੱਚ ਕੰਮ ਕਰਦੀ ਇੱਕ ਔਰਤ ਨੂੰ ਆਪਣੇ ਨਾਲ ਸੌਣ ਲਈ ਤਿਆਰ ਕਰ ਵੀ ਲਵਾਂ, ਤਾਂ ਵੀ ਉਸ ਨੂੰ ਲਿਜਾਣ ਲਈ ਮੇਰੇ ਕੋਲ ਕੋਈ ਥਾਂ ਨਹੀਂ। ਉਸ ਨੂੰ ਮੈਂ ਕਿਸੇ ਹੋਰ ਥਾਂ ਤੇ ਨਹੀਂ ਲਿਜਾ ਸਕਦਾ। ਭਾਰਤੀ ਲੋਕ ਆਪਣੇ ਸਬੰਧਾਂ ਨੂੰ ਨਿੱਜ ਤੱਕ ਸੀਮਿਤ ਰੱਖਣ ਵਿੱਚ ਯਕੀਨ ਨਹੀਂ ਰੱਖਦੇ। ਉਹ ਬਹੁਤ ਰੌਲਾ ਪਾਉਣ ਵਾਲੇ ਲੋਕ ਹਨ ਅਤੇ ਆਪਣੇ ਕੰਮ ਨਾਲ ਮਤਲਬ ਰੱਖਣ ਤੱਕ ਸੀਮਤ ਨਹੀਂ ਰਹਿੰਦੇ। ਵਿਆਹ ਨਾਲ ਘੱਟੋ ਘੱਟ ਇਹ ਤਾਂ ਹੋਵੇਗਾ ਕਿ ਮੈਨੂੰ ਆਪਣੇ ਬਿਸਤਰੇ ਲਈ ਇੱਕ ਔਰਤ ਮਿਲ ਜਾਏਗੀ। ਮੈਂ ਇਸ ਗੱਲ ਬਾਰੇ ਵੀ ਕਾਫੀ ਸੋਚਿਆ ਕਿ ਕਿਸੇ ਅਮੀਰ ਬਾਪ ਦੀ ਧੀ ਨਾਲ ਸ਼ਾਦੀ ਕਰਨਾ ਤੇ ਉਸ ਨੂੰ ਇੱਕ ਵੱਡੇ ਮਕਾਨ ਵਿੱਚੋਂ ਲਿਆ ਕੇ ਇੱਕ ਛੋਟੇ ਜਿਹੇ ਫਲੈਟ ਵਿੱਚ ਲਿਆ ਕੇ ਬਿਠਾਉਣਾ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ। ਮੈਨੂੰ ਇਸ ਨਾਲੋਂ ਬਿਹਤਰ ਮਕਾਨ ਲੱਭਣਾ ਪਵੇਗਾ ਤੇ ਨਾਲ ਹੀ ਉਹਦੇ ਰਹਿਣ ਸਹਿਣ ਦੀ ਆਦਤ ਬਰਕਰਾਰ ਰੱਖਣ ਲਈ ਚੰਗੀ ਕਮਾਈ ਵੀ ਕਰਨੀ ਪਵੇਗੀ। ਮੈਂ ਨਹੀਂ ਸਾਂ ਚਾਹੁੰਦਾ ਕਿ ਮੈਂ ਉਹਦੇ ਪਿਤਾ ਦੇ ਰਹਿਮੋ ਕਰਮ ਤੇ ਰਹਾਂ ਤੇ ਮੈਨੂੰ ਘਰ ਜਵਾਈ ਸਮਝਿਆ ਜਾਵੇ। ਫਿਰ ਸੋਨੂ ਦਾ ਵੀ ਖਿਆਲ ਆਉਂਦਾ ਸੀ। ਉਹ ਕਾਫੀ ਗੋਰੀ ਚਿੱਟੀ ਸੀ ਅਤੇ ਇਸ ਉਮਰ ਦੀਆਂ ਹੋਰ ਭਾਰਤੀ ਕੁੜੀਆਂ ਵਾਂਗ ਵਿਆਹ ਕਰਾਉਣਾ ਵੀ ਚਾਹੁੰਦੀ ਸੀ, ਪਰ ਉਹ ਰਤਾ ਕੁ ਨੱਕ ਚੜ੍ਹੀ ਵੀ ਸੀ। ਮੈਨੂੰ ਪੱਕਾ ਵਿਸ਼ਵਾਸ ਸੀ ਕਿ ਉਹ ਹਾਲੇ ਤੱਕ ਕੁਆਰੀ ਹੀ ਹੋਏਗੀ ਤੇ ਮੈਨੂੰ ਪੱਕਾ ਨਿਸ਼ਚਾ ਕਿ ਮੇਰੇ ਸਰੀਰਕ ਤੌਰ ਤੇ ਕੁਆਰੇ ਨਾ ਹੋਣ ਤੇ ਉਸ ਨੂੰ ਗੁੱਸਾ ਵੀ ਆਏਗਾ। ਜਦੋਂ ਉਹਨਾਂ ਦੇ ਘਰ ਅਸੀਂ ਚਾਹ ਪੀ ਰਹੇ ਸਾਂ ਤਾਂ ਉਹ ਗੁੱਸੇ ਵਿੱਚ ਭਰੀ ਪੀਤੀ ਬੈਠੀ ਸੀ। ਇੰਜ ਲੱਗਦਾ ਸੀ ਕਿ ਉਹ ਆਪਣੇ ਆਪ ਨੂੰ ਮੇਰੇ ਵੱਲੋਂ ਰੱਦ ਕੀਤੇ ਜਾਣ ਲਈ ਤਿਆਰ ਕਰ ਰਹੀ ਸੀ। ਜੇ ਮੈਂ ਤੈਨੂੰ ਪਸੰਦ ਨਹੀਂ ਤਾਂ ਢੱਠੇ ਖੂਹ ਵਿੱਚ ਪੈ ਅਤੇ ਕੋਈ ਹੋਰ ਕੁੜੀ ਲੱਭ ਲੈ। ਜੇ ਮੈਂ ਹਾਂ ਕਹਿ ਦਿੰਦਾ ਹਾਂ ਤਾਂ ਉਹ ਇਹ ਸੋਚ ਸਕਦੀ ਸੀ ਕਿ ਮੈਂ ਉਸ ਦੀ ਸ਼ਕਲ ਸੂਰਤ ਦੀ ਥਾਂ ਤੇ ਉਹਦੇ ਪਿਤਾ ਦੀ ਦੌਲਤ ਅਤੇ ਰੁਤਬੇ ਕਾਰਨ ਹਾਂ ਕੀਤੀ ਹੈ। ਪਿਤਾ ਜੀ ਮੇਰੇ ਲਈ ਐਸੇ ਘਰ ਵਿੱਚ ਸ਼ਾਦੀ ਕਰਨਾ ਚਾਹੁੰਦੇ ਸਨ ਜਿਸ ਨਾਲ ਸਮਾਜ ਵਿੱਚ ਉਹਨਾਂ ਦਾ ਖੁਦ ਦਾ ਰੁਤਬਾ ਉੱਪਰ ਉੱਠਦਾ ਹੋਵੇ। ਲਾਲਾ ਅਚਿੰਤ ਰਾਮ ਚਾਹੁੰਦੇ ਸਨ ਕਿ ਅਮਰੀਕਾ ਰਿਟਰਨਡ ਅਤੇ ਪੜ੍ਹਿਆ ਲਿਖਿਆ ਮੁੰਡਾ ਉਹਨਾਂ ਦਾ ਜਵਾਈ ਹੋਵੇ। ਉਹਨਾਂ ਨੇ ਕਾਫੀ ਦੌਲਤ ਅਤੇ ਜਾਇਦਾਦ ਹਾਸਲ ਕੀਤੀ ਹੋਈ ਸੀ। ਇਸ ਨਾਲ ਉਹਨਾਂ ਦਾ ਸਤਿਕਾਰ ਵਧਣਾ ਸੀ। ਸਾਰਾ ਕੁਝ ਮੇਰੇ ਹਾਂ ਕਹਿਣ ਤੇ ਨਿਰਭਰ ਕਰਦਾ ਸੀ। ਆਖਰਕਾਰ ਮੈਂ ਆਪਣੀ ਕਲਪਨਾ ਵਿੱਚ ਹੀ ਸੋਨੂ ਨਾਲ ਸਹਿਵਾਸ ਕਰ ਰਿਹਾ ਸਾਂ। ਉਸ ਨੱਕ ਚੁੜੀ ਮੇਮ ਸਾਹਿਬ ਨੂੰ ਆਪਣੀ ਮਨਮਰਜ਼ੀ ਮੁਤਾਬਕ ਹਮ ਬਿਸਤਰ ਕਰ ਰਿਹਾ ਸਾਂ। ਇਸੇ ਕਲਪਨਾ ਨੇ ਹੀ ਮੈਨੂੰ ਇਹ ਪੇਸ਼ਕਸ਼ ਪ੍ਰਵਾਨ ਕਰਨ ਲਈ ਤਿਆਰ ਕੀਤਾ। ਅਗਲੇ ਦਿਨ ਮੇਰੇ ਪਿਤਾ ਜੀ ਨੇ ਮੈਨੂੰ ਪੁੱਛਿਆ, ਤਾਂ ਪੁੱਤਰ ਤੂੰ ਇਸ ਮਾਮਲੇ ਬਾਰੇ ਕੀ ਸੋਚਿਆ? ਮੈਂ ਜਵਾਬ ਦਿੱਤਾ, ਹਾਂ ਪਾਪਾ, ਮੈਂ ਤਿਆਰ ਹਾਂ, ਪਰ ਮੈਂ ਨਹੀਂ ਸਮਝਦਾ ਕਿ ਇੰਨੇ ਅਮੀਰ ਘਰ ਦੀ ਕਿਸੇ ਕੁੜੀ ਨੂੰ ਆਪਣੇ ਛੋਟੇ ਜਿਹੇ ਫਲੈਟ ਵਿੱਚ ਲਿਆਂਦਾ ਜਾਵੇ। ਜੇ ਤੁਸੀਂ ਮੰਨ ਜਾਓ ਤਾਂ ਅਸੀਂ ਇਹ ਫਲੈਟ ਵੇਚ ਦਈਏ ਅਤੇ ਕਿਸੇ ਚੰਗੇ ਇਲਾਕੇ ਵਿੱਚ ਵੱਡਾ ਘਰ ਲੈ ਲਈਏ। ਮੇਰੇ ਕੋਲ ਕਾਫੀ ਸਾਰੇ ਡਾਲਰ ਬਚੇ ਹੋਏ ਹਨ।
ਅਸੀਂ ਦੋਵੇਂ ਜਣੇ ਰਲ ਕੇ ਪੈਸੇ ਪਾਈਏ ਤਾਂ ਇਸ ਤੋਂ ਵੱਡਾ ਮਕਾਨ ਖਰੀਦ ਸਕਦੇ ਹਾਂ। ਘੱਟੋ ਘੱਟ 3 ਸੌਣ ਕਮਰੇ ਅਤੇ ਬਾਥਰੂਮ ਤਾਂ ਹੋਣ, ਇੱਕ ਤੁਹਾਡੇ ਲਈ, ਇੱਕ ਸਾਡੇ ਲਈ ਤੇ ਇੱਕ ਮਹਿਮਾਨਾਂ ਲਈ, ਇੱਕ ਬੈਠਕ, ਨੌਕਰਾਂ ਦੇ ਕਮਰੇ, ਕਾਰ ਦੀ ਗੈਰੇਜ ਤੇ ਜੇ ਹੋ ਸਕੇ ਤਾਂ ਛੋਟਾ ਜਿਹਾ ਬਾਗ ਵੀ। ਉਹਨਾਂ ਜਵਾਬ ਦਿੱਤਾ, ਇਹ ਗੱਲ ਤਾਂ ਮੈਂ ਖੁਦ ਵੀ ਸੋਚ ਰਿਹਾ ਸਾਂ, ਪਰ ਇਸ ਤਰ੍ਹਾਂ ਦੇ ਮਕਾਨ ਬਹੁਤ ਮਹਿੰਗੇ ਹੁੰਦੇ ਹਨ। ਮੈਨੂੰ ਨਹੀਂ ਲੱਗਦਾ ਕਿ ਤੇਰੇ ਸਾਰੇ ਡਾਲਰ ਖਰਚ ਕੇ ਵੀ ਅਸੀਂ ਕਿਸੇ ਚੰਗੇ ਮੁਹੱਲੇ ਵਿੱਚ ਇੰਨਾ ਵੱਡਾ ਮਕਾਨ ਲੈ ਸਕਾਂਗੇ। ਫਿਰ ਵੀ ਮੈਂ ਹੁਣੇ ਹੀ ਪ੍ਰਾਪਰਟੀ ਡੀਲਰ ਨਾਲ ਗੱਲ ਕਰਦਾ, ਤਾਂ ਫਿਰ ਮੈਂ ਲਾਲਾ ਜੀ ਨੂੰ ਦੱਸ ਦਿਆਂ ਕਿ ਸਾਨੂੰ ਇਹ ਰਿਸ਼ਤਾ ਮਨਜ਼ੂਰ ਹੈ। ਮੈਂ ਹਾਂ ਵਿੱਚ ਸਿਰ ਹਿਲਾਇਆ। ਮੈਂ ਦੇਖਿਆ ਕਿ ਮੇਰੇ ਪਿਤਾ ਲਾਲਾ ਅਚਿੰਤ ਰਾਮ ਨੂੰ ਇਹ ਖਬਰ ਉਸੇ ਵੇਲੇ ਹੀ ਦੇਣ ਲਈ ਕਾਹਲੇ ਸਨ, ਪਰ ਉਹਨਾਂ ਆਪਣੇ ਆਪ ਨੂੰ ਕਿਸੇ ਤਰ੍ਹਾਂ ਰੋਕੀ ਰੱਖਿਆ। ਉਹਨਾਂ ਦੱਸਿਆ ਕਿ ਪਹਿਲਾਂ ਉਹ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਲੈਣਗੇ ਤੇ ਫਿਰ ਸਾਈਂ ਬਾਬਾ ਦੇ ਮੰਦਰ ਜਾਣਗੇ। ਇਸ ਤੋਂ ਬਾਅਦ ਹੀ ਕਿਸੇ ਨਾਲ ਗੱਲ ਕਰਨਗੇ। ਉਹ ਕਈ ਘੰਟੇ ਘਰ ਤੋਂ ਬਾਹਰ ਰਹੇ ਤੇ ਜਦੋਂ ਵਾਪਸ ਪਰਤੇ ਤਾਂ ਦੋਹਾਂ ਥਾਵਾਂ ਦੇ ਪ੍ਰਸ਼ਾਦ ਉਹਨਾਂ ਦੇ ਹੱਥਾਂ ਵਿੱਚ ਸਨ। ਉਹਨਾਂ ਮੈਨੂੰ ਇਹ ਪ੍ਰਸ਼ਾਦ ਖਾਣ ਦਾ ਹੁਕਮ ਦਿੱਤਾ। ਇਸ ਤੋਂ ਬਾਅਦ ਉਹਨਾਂ ਟੈਲੀਫੋਨ ਚੁੱਕਿਆ ਤੇ ਲਾਲਾ ਅਚਿੰਤ ਰਾਮ ਨੂੰ ਨੰਬਰ ਘੁਮਾਇਆ ਅਤੇ ਕਹਿਣ ਲੱਗੇ, ਰਾਏ ਬਹਾਦਰ ਜੀ, ਮੇਰੇ ਪੁੱਤਰ ਅਤੇ ਮੈਨੂੰ ਰਿਸ਼ਤਾ ਮਨਜ਼ੂਰ ਹੈ। ਸਾਨੂੰ ਲੱਗਦਾ ਕਿ ਮੇਰੇ ਪੁੱਤਰ ਅਤੇ ਸੋਨੂ ਦੀ ਜੋੜੀ ਬੜੀ ਚੰਗੀ ਰਹੇਗੀ। ਤੁਹਾਨੂੰ ਅਤੇ ਭਾਬੀ ਜੀ ਨੂੰ ਲੱਖ ਲੱਖ ਵਧਾਈ ਹੋਵੇ। ਰਾਏ ਬਹਾਦਰ ਨੇ ਆਪਣੀ ਪਤਨੀ ਨੂੰ ਦੱਸਿਆ, ਉਹ ਵੀ ਟੈਲੀਫੋਨ ਸੁਣਨ ਆ ਗਈ। ਮੇਰੇ ਪਿਤਾ ਜੀ ਨੇ ਉਸ ਕੋਲ ਵੀ ਇਹੀ ਸ਼ਬਦ ਦੁਹਰਾਏ ਅਤੇ ਭਾਬੀ ਜੀ, ਅਸੀਂ ਇੱਕ ਚੰਗੇ ਪਰਿਵਾਰ ਦੀ ਧੀ ਲਈ ਇੱਕ ਵੱਡਾ ਮਕਾਨ ਵੀ ਲੱਭ ਰਹੇ ਹਾਂ। ਸਾਡਾ ਫਲੈਟ ਉਹਦੇ ਯੋਗ ਨਹੀਂ ਹੈ। ਅਸੀਂ ਛੇਤੀ ਹੀ ਵੱਡਾ ਮਕਾਨ ਲੱਭ ਲਵਾਂਗੇ। ਉਹਦੀ ਪਤਨੀ ਨੇ ਫੋਨ ਮੁੜ ਕੇ ਲਾਲਾ ਜੀ ਨੂੰ ਫੜਾ ਦਿੱਤਾ। ਮੇਰੇ ਪਿਤਾ ਨੇ ਉਸ ਨੂੰ ਵੀ ਦੱਸਿਆ ਕਿ ਅਸੀਂ ਕੋਈ ਚੰਗਾ ਮਕਾਨ ਲੱਭ ਰਹੇ ਹਾਂ ਤੇ ਨਾਲ ਹੀ ਇਹ ਵੀ ਦੱਸਿਆ ਕਿ ਸਾਡੇ ਕੋਲ ਮਕਾਨ ਖਰੀਦਣ ਜੋਗੇ ਪੈਸੇ ਹਨ। ਇਹ ਗੱਲ ਤਾਂ ਪੱਕੀ ਹੈ ਰਾਏ ਬਹਾਦਰ ਜੀ, ਜੇ ਮਦਦ ਦੀ ਲੋੜ ਪਈ ਤਾਂ ਅਸੀਂ ਕਿਸ ਤੋਂ ਮੰਗਾਂਗੇ, ਪਰ ਹਾਲ ਦੀ ਘੜੀ ਤਾਂ ਸਾਰਾ ਕੁਝ ਠੀਕ ਠਾਕ ਹੈ। ਮੈਂ ਪ੍ਰਾਪਰਟੀ ਡੀਲਰ ਨਾਲ ਸੰਪਰਕ ਕਰ ਰਿਹਾ। ਉਹ ਲਗਾਤਾਰ ਗੱਲਾਂ ਕਰੀ ਜਾ ਰਹੇ ਸਨ। ਉਹਨਾਂ ਟੈਲੀਫੋਨ ਦੇ ਮਾਊਥਪੀਸ 'ਤੇ ਹੱਥ ਰੱਖਿਆ ਤੇ ਮੈਨੂੰ ਕਹਿਣ ਲੱਗੇ, ਉਹ ਆਪਣੀ ਪਤਨੀ ਨੂੰ ਕੁਝ ਕਹਿ ਰਹੇ ਹਨ। ਅਚਿੰਤ ਰਾਮ ਨੇ ਫਿਰ ਟੈਲੀਫੋਨ 'ਤੇ ਗੱਲ ਕਰਨੀ ਸ਼ੁਰੂ ਕੀਤੀ ਤਾਂ ਮੇਰੇ ਪਿਤਾ ਨੇ ਕਿਹਾ, ਓਏ ਸ਼ਗਨ, ਤੁਸੀਂ ਆਪਣੇ ਜੋਤਸ਼ੀ ਨਾਲ ਗੱਲ ਕਰਕੇ ਸਮਾਂ ਤੇ ਦਿਨ ਨਿਸ਼ਚਿਤ ਕਰ ਲਓ। ਸਾਨੂੰ ਸੋਨੂ ਲਈ ਸਮਾਨ ਤਿਆਰ ਕਰਨ ਲਈ ਹਫ਼ਤਾ 10 ਦਿਨ ਦੇ ਦਿਓ। ਇਹ ਵੀ ਹੋ ਸਕਦਾ ਕਿ ਅਸੀਂ ਇੱਕੋ ਹੀ ਜੋਤਸ਼ੀ ਤੋਂ ਮੋਹਨ ਅਤੇ ਸੋਨੂ ਦੀਆਂ ਕੁੰਡਲੀਆਂ ਦੀ ਜਾਂਚ ਕਰਾ ਲਈਏ। ਮੈਨੂੰ ਪੱਕਾ ਲੱਗਦਾ ਹੈ ਕਿ ਇਹ ਸੰਯੋਗ ਮਿਲ ਜਾਏਗਾ। ਇੱਕ ਐਸੇ ਸੰਸਾਰ ਜਿੱਥੇ ਮਰਦ ਅਤੇ ਔਰਤਾਂ ਆਪਣੀ ਮਰਜ਼ੀ ਨਾਲ ਹਮਬਿਸਤਰ ਹੁੰਦੇ ਸਨ ਤੋਂ ਅਚਨਚੇਤੀ ਮੈਂ ਇੱਕ ਐਸੇ ਸੰਸਾਰ ਵਿੱਚ ਆ ਗਿਆ ਸਾਂ ਜਿੱਥੇ ਉਹਨਾਂ ਨੂੰ ਹਮਬਿਸਤਰ ਹੋਣ ਤੋਂ ਪਹਿਲਾਂ ਜੋਤਸ਼ੀਆਂ ਤੇ ਸੰਤ ਮਹਾਤਮਾਵਾਂ ਦੀ ਅਗਵਾਈ ਲੈਣੀ ਪੈਂਦੀ ਸੀ। ਮੈਂ ਸੋਚਿਆ ਕਿ ਜੋ ਵੀ ਪਿਤਾ ਜੀ ਕਰਨਗੇ ਮੈਂ ਉਸ ਨਾਲ ਸਹਿਮਤ ਹੁੰਦਾ ਜਾਵਾਂਗਾ। ਖਬਰੇ ਮੈਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਪਰ ਮੈਂ ਜ਼ਿੰਦਗੀ ਵਿੱਚ ਵਿਰੋਧ ਅਤੇ ਬੇਲੋੜੀਆਂ ਗੁੰਝਲਾਂ ਪਾਉਣ ਤੋਂ ਡਰਦਾ ਹਾਂ। ਪਿਤਾ ਜੀ ਤੇ ਰਾਏ ਬਹਾਦਰ ਜੋ ਚਾਹੁਣ ਕਰ ਲੈਣ, ਮੇਰੇ ਲਈ ਤਾਂ ਇਸ ਗੱਲ ਦੀ ਮਹੱਤਤਾ ਸੀ ਕਿ ਸੋਨੂ ਨਾਲ ਸੁੱਤਾ ਜਾ ਸਕਦਾ ਹੈ, ਇਸ ਗੱਲ ਦੀ ਨਹੀਂ ਕਿ ਸ਼ਾਦੀ ਕਿਵੇਂ ਕੀਤੀ ਜਾ ਸਕਦੀ ਹੈ।
ਨਵਾਂ ਮਕਾਨ ਲੱਭਣ ਦਾ ਕੰਮ ਕਾਫੀ ਔਖਾ ਸਾਬਤ ਹੋਇਆ। ਮੈਨੂੰ ਇਹ ਪਤਾ ਨਹੀਂ ਸੀ ਕਿ ਦਿੱਲੀ ਵਿੱਚ ਮਕਾਨਾਂ ਦੇ ਭਾਅ ਕਿੰਨੇ ਵਧ ਗਏ ਹਨ। ਪਿਤਾ ਜੀ ਠੀਕ ਸਨ। ਆਪਣਾ ਫਲੈਟ ਵੇਚਣ ਅਤੇ ਬਚਾਏ ਹੋਏ ਸਾਰੇ ਡਾਲਰ ਖਰਚਣ ਦੇ ਬਾਵਜੂਦ ਸਾਡੇ ਕੋਲ ਓਨੇ ਪੈਸੇ ਨਹੀਂ ਸਨ ਬਣਦੇ ਕਿ ਅਸੀਂ ਆਪਣੀ ਮਰਜ਼ੀ ਦਾ ਮਕਾਨ ਖਰੀਦ ਸਕੀਏ। ਇਸ ਤੋਂ ਬਿਨਾਂ ਹਰੇਕ ਵਿਕਰੇਤਾ ਅੱਧੀ ਤੋਂ ਵੱਧ ਰਕਮ ਨਗਦ ਮੰਗਦਾ ਸੀ, ਜਿਹੜੀ ਕਿ ਕਾਗਜ਼ਾਂ ਵਿੱਚ ਨਹੀਂ ਸੀ ਦਿਖਾਈ ਜਾਣੀ। ਮੇਰੇ ਪਿਤਾ ਜਾਂ ਮੇਰੇ ਕੋਲ ਕਾਲਾ ਧਨ ਨਹੀਂ ਸੀ। ਲਾਲਾ ਚਿੰਤਰਾਮ ਨੇ ਪਹਿਲਾਂ ਸਾਨੂੰ ਇਸ ਮਾਮਲੇ ਵਿੱਚ ਪੂਰੀ ਵਾਹ ਲਾ ਲੈਣ ਦਿੱਤੀ। ਉਹ ਬੜੀ ਚੁਸਤੀ ਨਾਲ ਉਸ ਦਿਨ ਦੀ ਉਡੀਕ ਕਰਦਾ ਰਿਹਾ ਜਦੋਂ ਮੇਰੇ ਪਿਤਾ ਆਖਰਕਾਰ ਥੱਕ ਗਏ ਤੇ ਲਾਲਾ ਜੀ ਨੂੰ ਇਹ ਕਹਿਣ ਲੱਗੇ ਕਿ ਉਹਨਾਂ ਦੀ ਧੀ ਨੂੰ ਆਖਰਕਾਰ ਸ਼ਾਦੀ ਤੋਂ ਸਾਹ ਆਇਆ। ਉਹਨਾਂ ਮਹਾਰਾਣੀ ਬਾਗ ਵਿੱਚ ਆਪਣੀ ਧੀ ਅਤੇ ਮੇਰੇ ਨਾਂ 3 ਸੌਣ ਕਮਰਿਆਂ ਦਾ ਇੱਕ ਫਲੈਟ ਖਰੀਦ ਦਿੱਤਾ ਹੈ। ਇੱਥੇ ਵੀ ਮੇਰੇ ਪਿਤਾ ਨੇ ਜ਼ੋਰ ਪਾਇਆ ਤੇ ਮੈਂ ਉਹਨਾਂ ਦੀ ਗੱਲ ਮੰਨ ਕੇ ਇਸ ਫਲੈਟ ਬਾਰੇ ਸਹਿਮਤੀ ਭਰ ਦਿੱਤੀ। ਹਾਲਾਂਕਿ ਇਮਾਨਦਾਰੀ ਦੀ ਗੱਲ ਇਹ ਹੈ ਕਿ DDA ਦੇ ਨਿੱਕੇ ਜਿਹੇ ਫਲੈਟ ਤੋਂ ਨਿਕਲ ਕੇ ਮੈਂ ਬੜਾ ਖੁਸ਼ ਮਹਿਸੂਸ ਕਰ ਰਿਹਾ ਸਾਂ। ਇੱਕ ਵਾਰ ਫਿਰ ਜੋਤਸ਼ੀ ਨਾਲ ਸਲਾਹ ਕੀਤੀ ਗਈ। ਮੰਦਰਾਂ ਤੇ ਗੁਰਦੁਆਰਿਆਂ ਵਿੱਚ ਅਰਦਾਸਾਂ ਕੀਤੀਆਂ ਗਈਆਂ ਤੇ ਫਿਰ ਸਾਡੇ ਮਕਾਨ ਬਦਲਣ ਦੀ ਤਰੀਕ ਮਿੱਥੀ ਗਈ। ਮਿੱਥੇ ਦਿਨ ਅਸੀਂ ਸਵੇਰ ਵੇਲੇ ਆਪਣਾ ਫਰਨੀਚਰ ਅਤੇ ਹੋਰ ਸਮਾਨ ਟਰੱਕਾਂ ਵਿੱਚ ਲੱਦਣ ਲਈ ਮਜ਼ਦੂਰਾਂ ਦੀ ਮਦਦ ਕਰਦੇ ਰਹੇ। ਮੇਰੇ ਪਿਤਾ ਨੇ ਪੁਰਾਣੇ ਮਕਾਨ ਦੇ ਸਾਰੇ ਸਮਾਨ ਦੀ ਪੈਕਿੰਗ ਆਪਣੀ ਨਿਗਰਾਨੀ ਹੇਠ ਕਰਵਾਈ। ਮੈਂ ਨਵੇਂ ਮਕਾਨ ਵਿੱਚ ਜਾ ਕੇ ਸਮਾਨ ਦੀ ਉਡੀਕ ਕਰਦਾ ਰਿਹਾ। ਸਾਥੋਂ ਪਹਿਲਾਂ ਇਹ ਮਕਾਨ ਕਿਸੇ ਵਿਧਵਾ ਦੇ ਕੋਲ ਸੀ। ਉਸਨੇ ਇਸ ਮਕਾਨ ਦੀ ਚੰਗੀ ਸੰਭਾਲ ਕੀਤੀ। ਉਸਨੇ ਦਰੀਆਂ, ਸੋਫੇ, ਮੇਜ਼ ਅਤੇ ਕੁਰਸੀਆਂ ਰੱਖਣ ਵਿੱਚ ਮੇਰੀ ਮਦਦ ਕੀਤੀ। ਜਦੋਂ ਤੱਕ ਮੇਰੇ ਪਿਤਾ ਆਖਰੀ ਟਰੱਕ ਵਿੱਚ ਨਿੱਕਾ ਮੋਟਾ ਸਮਾਨ ਲੈ ਕੇ ਆਏ, ਉਦੋਂ ਤੱਕ ਨਵਾਂ ਮਕਾਨ ਰਹਿਣ ਜੋਗਾ ਹੋ ਗਿਆ ਸੀ। ਉਹਨਾਂ ਦੇ ਨਾਲ ਇੱਕ ਸਿੱਖ ਗ੍ਰੰਥੀ ਤੇ ਇੱਕ ਹਿੰਦੂ ਪੁਜਾਰੀ ਵੀ ਸੀ। ਦਾੜ੍ਹੀ ਵਾਲੇ ਗ੍ਰੰਥੀ ਨੇ ਛੋਟੀ ਜਿਹੀ ਅਰਦਾਸ ਕੀਤੀ ਤੇ ਪੰਡਤ ਨੇ ਸੰਸਕ੍ਰਿਤ ਵਿੱਚ ਸ਼ਲੋਕ ਪੜ੍ਹੇ। ਅਸੀਂ ਟਰੱਕ ਡਰਾਈਵਰਾਂ ਤੇ ਮਜ਼ਦੂਰਾਂ ਸਮੇਤ ਉੱਥੇ ਹਾਜ਼ਰ ਸਭ ਲੋਕਾਂ ਨੂੰ ਕੜਾਹ ਵਰਤਾਇਆ। ਨਵੀਂ ਰਿਹਾਇਸ਼ ਵਿੱਚ ਆਰਾਮ ਨਾਲ ਰਹਿਣ ਤੋਂ ਪਹਿਲਾਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਕਰਨੀਆਂ ਰਹਿੰਦੀਆਂ ਸਨ। ਪੁਰਾਣੇ ਮਕਾਨ ਤੋਂ ਬਦਲ ਕੇ ਟੈਲੀਫੋਨ ਨਵੇਂ ਮਕਾਨ ਵਿੱਚ ਲਿਆਉਣਾ ਸੀ। ਬਿਜਲੀ ਅਤੇ ਪਾਣੀ ਦੇ ਬਿੱਲ ਅਸਾਂ ਅਦਾ ਕਰਨੇ ਸਨ ਅਤੇ ਇਸ ਤੋਂ ਬਿਨਾਂ ਹੋਰ ਵੀ ਕਈ ਕੰਮ ਸਨ। ਪਿਤਾ ਜੀ ਨੂੰ ਪਤਾ ਸੀ ਕਿ ਇਹ ਸਾਰੇ ਕੰਮ ਕਿਵੇਂ ਕਰਨੇ ਹਨ। ਉਹਨਾਂ ਲਾਈਨਮੈਨਾਂ ਤੇ ਮੀਟਰ ਰੀਡਰਾਂ ਨੂੰ ਉਹਨਾਂ ਦੀ ਆਸ ਨਾਲੋਂ ਵੱਧ ਪੈਸੇ ਦੇ ਦਿੱਤੇ ਤੇ ਉਹਨਾਂ ਸਾਰਾ ਕੰਮ ਆਪਣੇ ਆਪ ਕਰ ਦਿੱਤਾ। ਸ਼ਗਨ ਲਈ ਦਿਨ ਅਤੇ ਸਮਾਂ ਮਿੱਥਿਆ ਗਿਆ। ਇਸ ਦਿਨ ਅਸੀਂ ਦੋਵੇਂ ਪਿਓ ਪੁੱਤਰਾਂ ਨੇ ਮਿੱਥੇ ਸਮੇਂ ਤੇ ਉਹਨਾਂ ਦੇ ਪਰਿਵਾਰ ਲਈ ਤੋਹਫੇ ਲੈ ਕੇ ਰਾਏ ਬਹਾਦਰ ਲਾਲਾ ਚਿੰਤ ਰਾਮ ਦੇ ਘਰ ਜਾਣਾ ਸੀ। ਸੋਨੂ ਅਤੇ ਮੈਂ ਆਪਸ ਵਿੱਚ ਇੱਕ ਦੂਜੇ ਨੂੰ ਮੁੰਦੀਆਂ ਪਾਉਣੀਆਂ ਸਨ। ਇਸ ਤੋਂ ਬਾਅਦ ਮੈਨੂੰ ਉਹਨਾਂ ਦੇ ਘਰ ਉਸ ਨੂੰ ਮਿਲਣ ਦੀ ਇਜਾਜ਼ਤ ਮਿਲ ਜਾਣੀ ਸੀ। ਵਿਆਹ ਦੀ ਤਰੀਕ ਆਪਸੀ ਸਹਿਮਤੀ ਨਾਲ ਮਿੱਥੀ ਜਾਣੀ ਸੀ। ਇਹ ਫੈਸਲਾ ਵੀ ਬਾਅਦ ਵਿੱਚ ਹੀ ਕਰਨਾ ਸੀ ਕਿ ਬਰਾਤ ਵਿੱਚ ਕਿੰਨੇ ਲੋਕ ਆਉਣ ਤੇ ਰਿਸੈਪਸ਼ਨ ਵਿੱਚ ਕਿਸ ਕਿਸ ਨੂੰ ਸੱਦਿਆ ਜਾਏ। ਜਦੋਂ ਮੈਂ ਸ਼ਗਨ ਲਈ ਆਪਣੇ ਪਿਤਾ ਦੇ ਨਾਲ ਗਿਆ ਤਾਂ ਸੋਨੂ ਬਦਲੀ ਹੋਈ ਸੀ। ਉਹ ਬੜੀ ਖੁਸ਼ ਲੱਗ ਰਹੀ ਸੀ, ਜਿਵੇਂ ਉਹਨੇ ਆਪਣੀ ਜ਼ਿੰਦਗੀ ਦਾ ਕੋਈ ਬਹੁਤ ਅਹਿਮ ਇਮਤਿਹਾਨ ਸਫਲਤਾ ਨਾਲ ਪਾਸ ਕਰ ਲਿਆ ਹੋਵੇ। ਪਿਤਾ ਜੀ ਨੇ ਰਾਏ ਬਹਾਦਰ ਲਈ ਸੂਟ ਦਾ ਕੱਪੜਾ, ਉਹਨਾਂ ਦੀ ਪਤਨੀ ਲਈ ਸਾੜੀ, ਸੋਨੂ ਦੀ ਸਲਵਾਰ ਕਮੀਜ਼ ਲਈ ਸਿਲਕ ਦਾ ਕੱਪੜਾ ਤੇ ਨਾਲ ਹੀ ਸੋਨੇ ਦਾ ਉਹ ਹਾਰ ਲਿਆਂਦਾ ਸੀ ਜਿਹੜਾ ਕਦੇ ਮੇਰੀ ਮਾਂ ਪਾਇਆ ਕਰਦੀ ਸੀ। ਰਾਏ ਬਹਾਦਰ ਦੇ ਪੁੱਤਰਾਂ ਲਈ ਸੂਟ ਤੇ ਕੱਪੜੇ ਸਨ। ਮੈਂ ਆਪਣੀ ਜੇਬ ਵਿੱਚ ਸੋਨੇ ਦੀ ਮੁੰਦਰੀ ਪਾਈ ਹੋਈ ਸੀ। ਮੈਂ ਪਹਿਲਾਂ ਸੋਨੂ ਦੇ ਮਾਪਿਆਂ ਦੇ ਪੈਰੀਂ ਹੱਥ ਲਾਏ ਅਤੇ ਉਸ ਦੇ ਭਰਾਵਾਂ ਨਾਲ ਹੱਥ ਮਿਲਾਏ। ਇਸ ਤੇ ਸੋਨੂ ਸ਼ਰਾਰਤ ਨਾਲ ਕਹਿਣ ਲੱਗੀ, ਕੀ ਤੁਸੀਂ ਮੇਰੇ ਨਾਲ ਹੱਥ ਨਹੀਂ ਮਿਲਾਓਗੇ? ਮੈਂ ਉਸ ਨਾਲ ਹੱਥ ਮਿਲਾਇਆ। ਉਸ ਦੇ ਮੋਢਿਆਂ ਤੋਂ ਦੀ ਆਪਣੀ ਬਾਂਹ ਮਲੀ ਅਤੇ ਉਹਨੂੰ ਜੱਫੀ ਪਾਈ। ਉਹ ਸ਼ਰਮਾ ਗਈ। ਉਸ ਦੀ ਮਾਂ ਕਹਿਣ ਲੱਗੀ, ਕਿੰਨੀ ਸੋਹਣੀ ਜੋੜੀ ਹੈ, ਰੱਬ ਕਰੇ ਤੁਹਾਡੀਆਂ ਲੰਮੀਆਂ ਉਮਰਾਂ ਹੋਣ ਅਤੇ ਸੱਤ ਪੁੱਤਰ ਜੰਮਣ। ਸੋਨੂ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ। ਉਹ ਕਹਿਣ ਲੱਗੀ, ਬਸ ਕਰੋ ਮੰਮੀ, ਅੱਜ ਕੱਲ੍ਹ ਦੋ ਬੱਚਿਆਂ ਤੋਂ ਵੱਧ ਦੀ ਇਜਾਜ਼ਤ ਨਹੀਂ ਹੈ। ਇਹ ਦਿਨ ਕਾਫੀ ਖੁਸ਼ਗਵਾਰ ਸੀ। ਮੈਂ ਅਤੇ ਸੋਨੂ ਇੱਕੋ ਸੋਫੇ ਤੇ ਬੈਠ ਗਏ। ਮੈਂ ਆਪਣੀ ਜੇਬ ਚੋਂ ਸੋਨੇ ਦੀ ਮੁੰਦਰੀ ਕੱਢੀ ਤੇ ਉਸ ਦੀ ਉਂਗਲੀ ਵਿੱਚ ਪਾ ਦਿੱਤੀ। ਪਿਤਾ ਜੀ ਨੇ ਸੋਨੇ ਦਾ ਹਾਰ ਉਸ ਦੇ ਗਲ ਵਿੱਚ ਪਾਇਆ। ਸੋਨੂ ਦੀ ਮਾਂ ਨੇ ਉਹਨੂੰ ਹੀਰੇ ਦੀ ਇੱਕ ਮੁੰਦੀ ਫੜਾਈ। ਉਹਨੇ ਮੇਰਾ ਹੱਥ ਫੜਿਆ ਤੇ ਇਹ ਮੁੰਦਰੀ ਮੇਰੀ ਉਂਗਲ ਵਿੱਚ ਪਾ ਦਿੱਤੀ। ਫਿਰ ਉਹਨਾਂ ਵੀ ਸਾਨੂੰ ਤੋਹਫੇ ਦਿੱਤੇ। ਮੇਰੇ ਪਿਤਾ ਲਈ ਕੋਈ ਸੂਟ, ਮੇਰੇ ਲਈ ਇੱਕ ਸੂਟ ਤੇ ਇੱਕ ਸੋਨੇ ਦੀ ਕੜੀ। ਪਿਤਾ ਜੀ ਨੇ ਆਪਣੇ ਵੱਲੋਂ ਲਿਆਂਦੇ ਹੋਏ ਤੋਹਫੇ ਉਹਨਾਂ ਨੂੰ ਦਿੱਤੇ। ਇਸ ਤੋਂ ਬਾਅਦ ਫਿਰ ਜੱਫੀਆਂ ਪਾਉਣ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਚਾਹ ਵਰਤਾਈ ਗਈ। ਸੋਨੂ ਨੇ ਮੇਰੇ ਲਈ ਅਤੇ ਪਿਤਾ ਜੀ ਲਈ ਚਾਹ ਕੱਪਾਂ ਵਿੱਚ ਪਾਈ। ਉਹ ਮੇਰੇ ਪਿਤਾ ਨੂੰ ਪਿਤਾ ਜੀ ਕਹਿ ਕੇ ਬੁਲਾਉਂਦੀ ਸੀ ਤੇ ਮੈਨੂੰ ਮੋਹਨ ਜੀ ਕਹਿ ਕੇ। ਉਹ ਕਹਿਣ ਲੱਗੀ, ਅਮਰੀਕਾ ਵਿੱਚ ਆਪਣੇ ਕਾਲਜ ਦੇ ਦਿਨਾਂ ਬਾਰੇ ਦੱਸੋ। ਮੈਂ ਜਵਾਬ ਦਿੱਤਾ, ਅੱਜ ਸ਼ਾਮ ਬਾਹਰ ਮੇਰੇ ਨਾਲ ਘੁੰਮਣ ਚੱਲ ਤੇ ਮੈਂ ਤੈਨੂੰ ਸਭ ਕੁਝ ਦੱਸ ਦਿਆਂਗਾ। ਇਸ ਤੇ ਉਸ ਦੀ ਮਾਂ ਨੇ ਕਿਹਾ, ਤੇਰਾ ਜਦੋਂ ਜੀ ਚਾਹੇ ਸੋਨੂ ਨਾਲ ਗੱਲਾਂ ਕਰਨ ਇੱਥੇ ਆ ਜਾਇਆ ਕਰ। ਅਸੀਂ ਤੁਹਾਨੂੰ ਇਕੱਠਿਆਂ ਨੂੰ ਬਾਹਰ ਨਹੀਂ ਭੇਜ ਸਕਦੇ, ਲੋਕ ਗੱਲਾਂ ਕਰਨਗੇ। ਰਸਮ ਮੁਕੰਮਲ ਹੋਣ ਤੋਂ ਬਾਅਦ ਸਾਨੂੰ ਰਾਏ ਬਹਾਦਰ ਦੀ ਟੋਇਟਾ ਕਾਰ ਵਿੱਚ ਵਾਪਸ ਭੇਜਿਆ ਗਿਆ। ਮੇਰੇ ਪਿਤਾ ਹਾਲੇ ਵੀ ਸੱਤਵੇਂ ਅਸਮਾਨ ਤੇ ਸਨ। ਉਹ ਕਹਿਣ ਲੱਗੇ, ਅਸੀਂ ਖੁਸ਼ਕਿਸਮਤ ਹਾਂ ਕਿ ਇੰਨਾ ਵਧੀਆ ਰਿਸ਼ਤਾ ਮਿਲਿਆ, ਹੁਣ ਤੇਰਾ ਭਵਿੱਖ ਸੁਰੱਖਿਅਤ ਹੈ। ਮੈਂ ਉਹਨਾਂ ਨੂੰ ਧੂਹ ਕੇ ਜ਼ਮੀਨ ਤੇ ਲਿਆਂਦਾ। ਪਾਪਾ, ਮੈਂ ਸੋਨੂ ਦੀ ਦੌਲਤ ਤੇ ਜ਼ਿੰਦਗੀ ਨਹੀਂ ਬਸਰ ਕਰਾਂਗਾ। ਤੁਸੀਂ ਪਹਿਲਾਂ ਵੀ ਮੈਨੂੰ ਉਹਨਾਂ ਵੱਲੋਂ ਖਰੀਦਿਆ ਮਕਾਨ ਪ੍ਰਵਾਨ ਕਰਨ ਲਈ ਬਣਾ ਲਿਆ। ਮੈਂ ਆਪਣੇ ਸਹੁਰਿਆਂ ਨੂੰ ਆਪਣੇ ਤੇ ਹੋਰ ਭਾਰ ਨਹੀਂ ਪਾਉਣ ਦਿਆਂਗਾ। ਮੇਰਾ ਘਰ ਜਵਾਈ ਬਣਨ ਦਾ ਕੋਈ ਇਰਾਦਾ ਨਹੀਂ ਹੈ। ਮੈਂ ਆਪਣਾ ਕਾਰੋਬਾਰ ਖੋਲ੍ਹਾਂਗਾ ਤੇ ਆਪਣੀ ਕਮਾਈ ਆਪ ਕਰਾਂਗਾ। ਮੇਰੇ ਭਵਿੱਖ ਦਾ ਮਾਮਲਾ ਰਾਏ ਬਹਾਦਰ ਦੇ ਮਨ ਵਿੱਚ ਵੀ ਸੀ। ਅਗਲੇ ਦਿਨ ਜਦੋਂ ਮੈਂ ਸੋਨੂ ਨਾਲ ਕੁਝ ਸਮਾਂ ਬਿਤਾਉਣ ਲਈ ਉਹਨਾਂ ਦੇ ਘਰ ਗਿਆ ਤਾਂ ਉਹ ਮੈਨੂੰ ਬਾਗ ਵਿੱਚ ਲੈ ਗਏ ਤੇ ਪੁੱਛਣ ਲੱਗੇ, ਪੁੱਤਰ, ਹੁਣ ਤੂੰ ਕੀ ਕਰਨਾ ਚਾਹੁੰਦਾ ਹੈ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਜਾਂ ਤਾਂ ਕੋਈ ਚੱਲਦਾ ਕੰਮ ਹੀ ਖਰੀਦਣ ਦੀ ਸੋਚ ਰਿਹਾ ਜਾਂ ਫਿਰ ਕੋਈ ਆਪਣਾ ਨਵਾਂ ਕੰਮ ਸ਼ੁਰੂ ਕਰਾਂਗਾ। ਮੈਂ ਆਪਣਾ ਦਫ਼ਤਰ ਖੋਲ੍ਹਣ ਲਈ ਕਿਸੇ ਥਾਂ ਦੀ ਭਾਲ ਕਰ ਰਿਹਾ ਸਾਂ। ਉਹ ਪੁੱਛਣ ਲੱਗੇ, ਕਿਸ ਤਰ੍ਹਾਂ ਦਾ ਕਾਰੋਬਾਰ? ਮੇਰੇ ਬਹੁਤ ਸਾਰੇ ਕਾਰੋਬਾਰ ਚੱਲ ਰਹੇ ਹਨ, ਉਹਨਾਂ ਵਿੱਚੋਂ ਕੋਈ ਵੀ ਕੰਮ ਸੰਭਾਲ ਲੈ, ਸਾਰਾ ਕੰਮ ਸਣੇ ਦਫ਼ਤਰ ਅਤੇ ਸਟਾਫ ਦੇ ਤੇਰੇ ਹਵਾਲੇ ਕਰ ਦਿਆਂਗਾ। ਮੈਂ ਜਵਾਬ ਦਿੱਤਾ, ਪਿਤਾ ਜੀ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਆਪਣਾ ਵੱਖਰਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ, ਜਾਂ ਤਾਂ ਇੰਪੋਰਟ ਐਕਸਪੋਰਟ ਦਾ, ਕਾਰਾਂ ਦੇ ਪੁਰਜ਼ੇ ਬਣਾਉਣ ਦਾ। ਮੈਂ ਕੰਪਿਊਟਰ ਦਾ ਮਾਹਰ ਹਾਂ, ਮੈਂ ਖਾਤੇ ਤੇ ਸਟਾਫ ਦਾ ਇੰਤਜ਼ਾਮ ਕਰ ਸਕਦਾ, ਮੈਂ ਸਭ ਕੰਮ ਕਰ ਸਕਦਾ। ਮੇਰੇ ਸਵੈ ਵਿਸ਼ਵਾਸ ਤੋਂ ਉਹ ਬਹੁਤ ਖੁਸ਼ ਹੋਏ। ਫਿਰ ਵੀ ਆਖਰਕਾਰ ਉਹਨਾਂ ਰਾਹੀਂ ਹੀ ਮੈਂ ਉਹਨਾਂ ਔਰਤਾਂ ਨਾਲ ਸੰਪਰਕ ਬਣਾ ਸਕਿਆ ਜਿਹੜੀਆਂ ਬਹੁਤ ਛੋਟੇ ਪੱਧਰ ਤੇ ਚਾਰ ਕੱਪੜਿਆਂ ਨੂੰ ਵਿਦੇਸ਼ ਭੇਜਣ ਦਾ ਕਾਰੋਬਾਰ ਚਲਾ ਰਹੀਆਂ ਸਨ। ਇਸ ਕਾਰੋਬਾਰ ਵਿੱਚ ਉਹਨਾਂ ਨੂੰ ਪੈਸਾ ਘੱਟ ਮਿਲਦਾ ਸੀ ਤੇ ਸਿਰਦਰਦੀ ਬਹੁਤੀ ਸੀ। ਉਹ ਮੈਨੂੰ ਆਪਣਾ ਸਮਾਨ ਵੇਚਣ ਲਈ ਤਿਆਰ ਹੋ ਗਈਆਂ। ਇਹਨਾਂ ਵਿੱਚੋਂ ਬਹੁਤਾ ਕੂੜ ਕਬਾੜ ਹੀ ਸੀ ਤੇ ਨਾਲ ਹੀ ਉਹਨਾਂ ਦੀ ਗੁੱਡਵਿਲ, ਜਿਹੜੀ ਕਿ ਕਬਾੜ ਨਾਲੋਂ ਵੀ ਮਾੜੀ ਸੀ। ਉਹ ਮੈਨੂੰ ਵਿਦੇਸ਼ਾਂ ਦੇ ਗਾਹਕਾਂ ਦੀ ਸੂਚੀ ਦੇਣ ਲਈ ਵੀ ਤਿਆਰ ਸਨ।
ਮੈਂ ਉਹਨਾਂ ਨਾਲ ਸੌਦਾ ਕਰ ਲਿਆ। ਰਾਏ ਬਹਾਦਰ ਦੇ ਰਸੂਖ ਨਾਲ ਹੀ ਮੈਂ ਨਹਿਰੂ ਪਲੇਸ ਵਿੱਚ ਇੱਕ ਬਹੁ ਮੰਜ਼ਲੀ ਇਮਾਰਤ ਦੀਆਂ ਉੱਪਰਲੀਆਂ ਦੋ ਮੰਜ਼ਲਾਂ ਕਿਰਾਏ ਤੇ ਲੈ ਲਈਆਂ। ਮੈਂ ਕਲਰਕਾਂ ਤੇ ਲੇਖਾਕਾਰਾਂ ਲਈ ਇਸ਼ਤਿਹਾਰ ਦਿੱਤੇ ਤੇ ਹਰੇਕ ਉਮੀਦਵਾਰ ਨਾਲ ਖੁਦ ਇੰਟਰਵਿਊ ਕੀਤੀ। ਮੈਂ ਉਹਨਾਂ ਨੂੰ ਮਾਰਕੀਟ ਨਾਲੋਂ ਵੱਧ ਤਨਖਾਹਾਂ ਦੀ ਪੇਸ਼ਕਸ਼ ਕੀਤੀ। ਫਿਰ ਮੈਂ ਆਪਣੀ ਕੰਪਨੀ ਨੂੰ ਰਜਿਸਟਰਡ ਕਰਵਾਇਆ ਤੇ ਸਟੇਸ਼ਨਰੀ ਛਪਵਾਈ। ਇੱਕ ਸਰਕਾਰੀ ਦਫ਼ਤਰ ਤੋਂ ਦੂਜੇ ਦਫ਼ਤਰ ਤੱਕ ਭੱਜ ਨੱਠ ਕਰਨਾ ਬੜਾ ਔਖਾ ਕੰਮ ਸੀ। ਮੈਂ ਬੜੀ ਦੇਰ ਤੱਕ ਟੈਕਸੀਆਂ ਤੇ ਖਰਚਾ ਕਰਦਾ ਰਿਹਾ ਤੇ ਆਖਰਕਾਰ ਮੈਂ ਇੱਕ ਪੁਰਾਣੀ ਫੀਏਟ ਖਰੀਦ ਲਈ। ਮੈਨੂੰ ਛੇਤੀ ਹੀ ਧੰਦੇ ਦੇ ਭੇਦ ਪਤਾ ਲੱਗੇ। ਇਹਨਾਂ 'ਚੋਂ ਸਭ ਤੋਂ ਮਹੱਤਵਪੂਰਨ ਇਹ ਸੀ ਕਿ ਜਦੋਂ ਤੁਹਾਡੇ ਸਾਹਮਣੇ ਕੋਈ ਐਸੀ ਸਮੱਸਿਆ ਆਵੇ ਜਿਹੜੀ ਹੱਲ ਹੁੰਦੀ ਨਾ ਦਿਖਾਈ ਦਿੰਦੀ ਹੋਵੇ, ਤਾਂ ਖੁੱਲ੍ਹ ਕੇ ਰਿਸ਼ਵਤ ਦਿਓ। ਇਸ ਨਾਲ ਸਭ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਮੈਂ ਅਕਸਰ ਹੀ ਲਾਲਾ ਚਿੰਤ ਰਾਮ ਦੇ ਘਰ ਜਾਂਦਾ ਅਤੇ ਉਹਨਾਂ ਨੂੰ ਦੱਸਦਾ ਕਿ ਮੇਰਾ ਕਾਰੋਬਾਰ ਕਿੱਥੇ ਤੱਕ ਪਹੁੰਚਿਆ। ਸੋਨੂ ਮੈਨੂੰ ਮਿਹਣੇ ਮਾਰਨ ਲੱਗੀ। ਉਹ ਸਭ ਤੋਂ ਪਹਿਲਾਂ ਇਹੀ ਕਹਿੰਦੀ, ਤਾਂ ਤੁਹਾਨੂੰ ਮੈਨੂੰ ਮਿਲਣ ਲਈ ਕੁਝ ਮਿੰਟ ਮਿਲ ਹੀ ਗਏ। ਮੈਂ ਉਸ ਨੂੰ ਭਰੋਸਾ ਦਿਵਾਉਂਦਾ ਰਿਹਾ, ਤੇਰੀ ਖਾਤਰ ਹੀ ਤਾਂ ਮੈਂ ਦਿਨ ਰਾਤ ਮਿਹਨਤ ਕਰ ਰਿਹਾ। ਮੈਂ ਚਾਹੁੰਦਾ ਹਾਂ ਕਿ ਤੈਨੂੰ ਮੇਰੇ ਘਰ ਵੀ ਉਹੀ ਸੁੱਖ ਸਹੂਲਤਾਂ ਮਿਲਣ ਜਿਹੜੀਆਂ ਤੈਨੂੰ ਪਿਤਾ ਦੇ ਘਰ ਹਾਸਲ ਹਨ। ਪਰ ਫਿਰ ਉਹ ਕਹਿੰਦੀ, ਪੈਸਾ ਹੀ ਤਾਂ ਸਭ ਕੁਝ ਨਹੀਂ ਹੈ। ਜਿਸ ਤਰ੍ਹਾਂ ਦਾ ਉਸਦਾ ਰਹਿਣ ਦਾ ਰੰਗ ਢੰਗ ਸੀ, ਜਿਵੇਂ ਉਸਦੇ ਅੱਗੇ ਪਿੱਛੇ ਕਾਰਾਂ, ਨੌਕਰ ਘੁੰਮਦੇ ਫਿਰਦੇ ਸਨ, ਉਸ ਨੂੰ ਦੇਖਦੇ ਹੋਏ ਇਹ ਗੱਲ ਕਹਿਣੀ ਮੂਰਖਤਾ ਵਾਲੀ ਗੱਲ ਸੀ। ਪਰ ਮੈਂ ਆਪਣੀ ਇਹ ਰਾਏ ਉਸ ਨੂੰ ਨਹੀਂ ਦੱਸੀ। ਮੇਰਾ ਕਾਰੋਬਾਰ ਬੜੀ ਤੇਜ਼ੀ ਨਾਲ ਫੈਲਿਆ। ਵਧੀਆ ਕਿਸਮ ਦੇ ਤਿਆਰ ਕੱਪੜਿਆਂ ਤੋਂ ਇਲਾਵਾ ਮੈਂ ਕੁਝ ਕੀਮਤੀ ਪੱਥਰ, ਚਮੜੇ ਦੀਆਂ ਵਸਤਾਂ, ਮਸਾਲੇ ਤੇ ਬਾਸਮਤੀ ਚੌਲ ਵੀ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ। ਮੈਂ ਬਾਹਰੋਂ ਕੁਝ ਵੀ ਨਹੀਂ ਸੀ ਮੰਗਵਾਉਂਦਾ ਤੇ ਇਸ ਤਰ੍ਹਾਂ ਆਪਣੇ ਦੇਸ਼ ਲਈ ਵਿਦੇਸ਼ੀ ਸਰਮਾਇਆ ਵੀ ਕਮਾਉਂਦਾ ਸਾਂ। ਰਾਏ ਬਹਾਦਰ ਨੇ ਦਿੱਲੀ ਦੀਆਂ ਚੋਟੀ ਦੀਆਂ ਕਲੱਬਾਂ ਦਾ ਮੈਂਬਰ ਬਣਨ ਵਿੱਚ ਮੇਰੀ ਮਦਦ ਕੀਤੀ। ਇਹਨਾਂ ਕਲੱਬਾਂ ਵਿੱਚ ਗੋਲਫ ਕਲੱਬ, ਜਿਮਖਾਨਾ ਤੇ ਇੰਡੀਆ ਇੰਟਰਨੈਸ਼ਨਲ ਸੈਂਟਰ ਸ਼ਾਮਲ ਸਨ। ਉਹ ਚਾਹੁੰਦੇ ਸਨ ਕਿ ਮੈਂ ਦਿੱਲੀ ਦੀ ਰੋਟਰੀ ਕਲੱਬ ਦਾ ਮੈਂਬਰ ਵੀ ਬਣਾਂ। ਉਹਨਾਂ ਮੈਨੂੰ ਕਿਹਾ, ਤੈਨੂੰ ਉੱਥੇ ਕਾਰੋਬਾਰ ਖੇਤਰ ਨਾਲ ਸੰਬੰਧਿਤ ਕਈ ਬੰਦੇ ਮਿਲ ਜਾਣਗੇ। ਰੋਟਰੀ ਕਲੱਬ ਦੇ ਸਾਰੇ ਮੈਂਬਰ ਹੀ ਆਪੋ ਆਪਣੇ ਖੇਤਰਾਂ ਦੇ ਚੋਟੀ ਦੇ ਵਪਾਰੀ ਹਨ। ਉਹ ਸਾਰੀ ਦਿੱਲੀ ਦੀ ਕਰੀਮ ਹਨ। ਇਹਨਾਂ ਵਿੱਚ ਸਨਅਤਕਾਰ ਹਨ, ਡਾਕਟਰ, ਇੰਜੀਨੀਅਰ, ਪ੍ਰੋਫੈਸਰ ਹਨ। ਤੇਰਾ ਕਾਰੋਬਾਰ ਚੱਲ ਨਿਕਲਿਆ ਹੈ, ਇਸ ਲਈ ਤੂੰ ਵੀ ਚੋਟੀ ਤੇ ਪਹੁੰਚ ਸਕਦਾ ਹੈ। ਜੇ ਤੂੰ ਚਾਹੇ ਤਾਂ ਮੈਂ ਦੱਖਣੀ ਦਿੱਲੀ ਰੋਟਰੀ ਕਲੱਬ ਦੇ ਚੇਅਰਮੈਨ ਨਾਲ ਗੱਲ ਕਰਾਂ। 20 ਸਾਲ ਪਹਿਲਾਂ ਮੈਂ ਵੀ ਚੇਅਰਮੈਨ ਹੁੰਦਾ ਸਾਂ। ਮੈਂ ਸਿੱਧਾ ਜਵਾਬ ਨਾ ਦਿੱਤਾ ਤੇ ਕਿਹਾ, ਮੇਰਾ ਕਾਰੋਬਾਰ ਰਤਾ ਕੁ ਚੱਲ ਲੈਣ ਦਿਓ। ਅਸਲੀ ਗੱਲ ਇਹ ਸੀ ਕਿ ਮੈਨੂੰ ਰੋਟਰੀ ਜਾਂ ਲਾਇਨਸ ਕਲੱਬ ਦਾ ਮੈਂਬਰ ਬਣਨ ਦਾ ਕੋਈ ਸ਼ੌਂਕ ਨਹੀਂ ਸੀ। ਮੈਂ ਅਮਰੀਕਾ ਵਿੱਚ ਰੋਟਰੀ ਕਲੱਬ ਦੇ ਕੁਝ ਸਮਾਗਮਾਂ ਵਿੱਚ ਸ਼ਾਮਲ ਹੋਇਆ ਸਾਂ ਤੇ ਮੈਨੂੰ ਇਹ ਬਹੁਤ ਬੋਰੀਅਤ ਭਰੇ ਲੱਗੇ ਸਨ। ਉਹ ਐਸੀਆਂ ਰਸਮਾਂ ਨਿਭਾਉਂਦੇ ਸਨ ਜਿਨ੍ਹਾਂ ਦੀ ਕੋਈ ਤੁਕ ਨਹੀਂ ਸੀ। ਚੇਅਰਮੈਨ ਦੇ ਗਲ ਵਿੱਚ ਇੱਕ ਵੱਡਾ ਸਾਰਾ ਨਿਸ਼ਾਨ ਲਟਕਾਇਆ ਹੁੰਦਾ ਸੀ ਤੇ ਮੀਟਿੰਗ ਸ਼ੁਰੂ ਕਰਨ ਦਾ ਐਲਾਨ ਘੰਟੀ ਖੜਕਾ ਕੇ ਕੀਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਬੇਸੁਆਦਾ ਖਾਣਾ ਖਾਂਦੇ। ਚੇਅਰਮੈਨ ਨਵੇਂ ਮੈਂਬਰਾਂ ਦਾ ਸਵਾਗਤ ਕਰਦਾ, ਹਰੇਕ ਲਈ ਤਾੜੀਆਂ ਮਾਰੀਆਂ ਜਾਂਦੀਆਂ, ਫਿਰ ਉਹਨਾਂ ਮੈਂਬਰਾਂ ਦੇ ਨਾਂ ਲਏ ਜਾਂਦੇ ਜਿਨ੍ਹਾਂ ਦੇ ਉਸ ਹਫ਼ਤੇ ਜਨਮ ਦਿਨ ਸਨ, ਫਿਰ ਤਾੜੀਆਂ ਮਾਰੀਆਂ ਜਾਂਦੀਆਂ। ਸਮਾਗਮ ਦਾ ਨਾਇਕ ਉਹ ਬੰਦਾ ਹੁੰਦਾ ਸੀ ਜਿਹੜਾ ਸਾਰੀਆਂ ਮੀਟਿੰਗਾਂ ਵਿੱਚ ਹਾਜ਼ਰ ਹੁੰਦਾ ਹੋਵੇ। ਸਭ ਤੋਂ ਵੱਧ ਤਾੜੀਆਂ ਉਸ ਲਈ ਮਾਰੀਆਂ ਜਾਂਦੀਆਂ। ਉਸ ਤੋਂ ਬਾਅਦ ਮਹਿਮਾਨ ਬੁਲਾਰੇ ਨੂੰ ਤਕਰੀਰ ਕਰਨ ਲਈ ਕਿਹਾ ਜਾਂਦਾ। 15-20 ਮਿੰਟਾਂ ਤੋਂ ਵੱਧ ਨਹੀਂ।
ਇੰਨੇ ਸਮੇਂ ਵਿੱਚ ਰੋਟਰੀ ਦੇ ਮੈਂਬਰ ਖਾਧੇ ਹੋਏ ਖਾਣੇ ਨੂੰ ਪਚਾ ਲੈਂਦੇ ਤੇ ਪੇਟ ਵਿੱਚ ਭਰੀ ਹੋਈ ਗੈਸ ਬਾਹਰ ਕੱਢ ਲੈਂਦੇ। ਉਹ ਹਉਮੈ ਨਾਲ ਭਰੇ ਹੋਏ ਲੋਕ ਸਨ। ਆਪਣੇ ਆਪ ਨੂੰ ਚੰਗੇ ਸ਼ਹਿਰੀ ਮੰਨਦੇ ਸਨ ਅਤੇ ਕਈ ਨਾਗਰਿਕ ਸੇਵਾਵਾਂ ਵੀ ਨਿਭਾਉਂਦੇ ਸਨ, ਜਿਵੇਂ ਕਿ ਖੂਨਦਾਨ ਕੈਂਪ ਲਾਉਣੇ, ਅੱਖਾਂ ਦੇ ਮੁਫਤ ਆਪਰੇਸ਼ਨ ਕਰਨੇ, ਪਾਰਕਾਂ ਦੇ ਸੜਕ ਕਿਨਾਰੇ ਬੈਂਚ ਲਾਉਣੇ ਅਤੇ ਕਿਸੇ ਨਾ ਕਿਸੇ ਕੰਮ ਲਈ ਦਾਨ ਇਕੱਠਾ ਕਰਨਾ। ਇਹ ਸਾਰਾ ਕੁਝ ਮੈਂ ਸ਼ਹਿਰ ਦੇ ਸਭ ਤੋਂ ਬੋਰੀਅਤ ਭਰੇ ਲੋਕਾਂ ਨਾਲ ਖਾਣਾ ਖਾਣ ਤੋਂ ਬਿਨਾਂ ਹੀ ਕਰ ਸਕਦਾ ਸਾਂ। ਅਮਰੀਕਾ ਤੋਂ ਵਾਪਸੀ ਦੇ ਇੱਕ ਸਾਲ ਦੇ ਵਿੱਚ ਵਿੱਚ ਹੀ ਮੈਂ ਉਹ ਸਾਰੀਆਂ ਚੀਜ਼ਾਂ ਹਾਸਲ ਕਰ ਲਈਆਂ ਸਨ ਜਾਂ ਕਰਨ ਦੇ ਨੇੜੇ ਪਹੁੰਚ ਚੁੱਕਾ ਸਾਂ, ਜਿਹੜੀਆਂ ਇੱਕ ਸਨਅਤਕਾਰ ਵਪਾਰੀ ਕੋਲ ਹੁੰਦੀਆਂ ਹਨ। ਜੇ ਮੇਰੇ ਕੋਲ ਕੁਝ ਨਹੀਂ ਸੀ ਤਾਂ ਉਹ ਕਿਸੇ ਔਰਤ ਦਾ ਸਾਥ ਨਹੀਂ ਸੀ ਤੇ ਨਾਲ ਹੀ ਸੈਕਸ ਵੀ। ਮੈਂ ਸ਼ਾਦੀ ਲਈ ਤਿਆਰ ਸਾਂ। ਪਿਤਾ ਜੀ ਵੀ ਕਾਹਲੇ ਪੈ ਰਹੇ ਸਨ। ਰਾਏ ਬਹਾਦਰ ਤੇ ਉਹਨਾਂ ਦੀ ਪਤਨੀ ਆਪਣੀ ਧੀ ਦੀ ਸ਼ਾਦੀ ਲਈ ਤਰੀਕ ਮਿੱਥਣ ਲਈ ਕਾਹਲੇ ਸਨ। ਸੋਨੂ ਦੀ ਮਾਂ ਦਾ ਕਹਿਣਾ ਸੀ, ਮੰਗਣੀ ਤੋਂ ਬਾਅਦ ਲੰਮਾ ਸਮਾਂ ਲਟਕਾਉਣਾ ਚੰਗਾ ਨਹੀਂ ਹੁੰਦਾ। ਤੁਹਾਡੀ ਮੰਗਣੀ ਨੂੰ ਤਾਂ 7 ਮਹੀਨੇ ਹੋ ਗਏ ਹਨ। ਸਲਾਹ ਮਸ਼ਵਰੇ ਹੋਏ। ਹਿੰਦੂ ਕੈਲੰਡਰ ਵਿੱਚ ਚੰਗਾ ਦਿਨ ਲੱਭਿਆ ਗਿਆ। ਗਣਪਤੀ ਦੀ ਤਸਵੀਰ ਵਾਲੇ ਮਹਿੰਗੇ ਸ਼ਾਦੀ ਦੇ ਕਾਰਡ ਲੱਭ ਕੇ ਛਪਵਾਏ ਗਏ। ਮੇਰੇ ਪਿਤਾ ਦੇ ਬਹੁਤੇ ਦੋਸਤ ਨਹੀਂ ਸਨ, ਪਰ ਇਸ ਖਬਰ ਨਾਲ ਉਹਨਾਂ ਦੇ ਬਹੁਤ ਸਾਰੇ ਪੁਰਾਣੇ ਦੋਸਤ ਅਤੇ ਰਿਸ਼ਤੇਦਾਰ ਨਿਕਲ ਆਏ ਸਨ ਕਿ ਉਹਨਾਂ ਦੇ ਪੁੱਤਰ ਦੀ ਸ਼ਾਦੀ ਰਾਏ ਬਹਾਦਰ ਅਚਿੰਤ ਰਾਮ ਦੀ ਇਕਲੌਤੀ ਧੀ ਨਾਲ ਹੋ ਰਹੀ ਹੈ। ਬਰਾਤ ਵਿੱਚ ਜਾਣ ਲਈ 100 ਦੇ ਕਰੀਬ ਲੋਕ ਮਿਲ ਗਏ ਸਨ। ਰਾਏ ਬਹਾਦਰ ਲਈ ਇਹ ਮੌਕਾ ਆਪਣੀ ਦੌਲਤ ਅਤੇ ਸਬੰਧਾਂ ਦੇ ਪ੍ਰਗਟਾਵੇ ਦਾ ਸਮਾਂ ਸੀ। ਉਹਨਾਂ ਵੱਲੋਂ ਭੇਜਿਆ ਵਿਆਹ ਦਾ ਸੱਦਾ ਮੰਤਰੀਆਂ, ਗਵਰਨਰਾਂ, ਜੱਜਾਂ, ਸੀਨੀਅਰ ਅਫਸਰਾਂ ਤੇ ਸ਼ਹਿਰ ਦੇ 1000 ਤੋਂ ਵੱਧ ਹੋਰ ਅਮੀਰ ਲੋਕਾਂ ਨੇ ਪ੍ਰਵਾਨ ਕੀਤਾ ਸੀ। ਮੈਂ ਚਿੱਟੀ ਘੋੜੀ ਤੇ ਸਵਾਰ ਹੋ ਕੇ ਸੋਨੂ ਦੇ ਘਰ ਪਹੁੰਚਿਆ। ਇਸ ਘੋੜੀ ਦਾ ਅੱਧਾ ਸਰੀਰ ਸੁਨਹਿਰੀ ਕੱਪੜੇ ਨਾਲ ਢਕਿਆ ਹੋਇਆ ਸੀ। ਮੇਰੇ ਚਿਹਰੇ ਤੇ ਕਲੀਆਂ ਦਾ ਸਿਹਰਾ ਸੀ। ਮੇਰੇ ਅੱਗੇ ਅੱਗੇ ਬੈਂਡ ਚੱਲ ਰਿਹਾ ਸੀ, ਜਿਹੜਾ ਹਿੰਦੀ ਫਿਲਮਾਂ ਦੇ ਨਵੇਂ ਗਾਣੇ ਦੀਆਂ ਧੁਨਾਂ ਵਜਾ ਰਿਹਾ ਸੀ। ਉਹਨਾਂ ਦੇ ਪਿੱਛੇ ਦਰਜਨ ਭਰ ਮੋਟੇ ਮਰਦ ਅਤੇ ਔਰਤਾਂ ਭੰਗੜਾ ਪਾ ਰਹੇ ਸਨ। ਭੰਗੜਾ ਪਾਉਣ ਵਾਲਿਆਂ ਵਿੱਚ ਗੁਲਾਬੀ ਪੱਗ ਬੰਨ੍ਹੀ ਮੇਰੇ ਬਜ਼ੁਰਗ ਪਿਤਾ ਵੀ ਸ਼ਾਮਲ ਸਨ। ਉਹਨਾਂ ਬੁੱਕ ਭਰ ਭਰ ਕੇ ਸਿੱਕੇ ਭੀੜ 'ਚ ਸੁੱਟੇ। ਗਲੀਆਂ 'ਚ ਖੜ੍ਹੇ ਗਰੀਬ ਬੱਚੇ ਦੌੜ ਕੇ ਆਏ ਅਤੇ ਲੋਕਾਂ ਦੇ ਪੈਰਾਂ ਵਿੱਚ ਪਏ ਇਹ ਸਿੱਕੇ ਇਕੱਠੇ ਕੀਤੇ। ਦਰਜਨ ਭਰ ਆਦਮੀ ਆਪਣੇ ਸਿਰਾਂ ਤੇ ਲਾਈਟਾਂ ਚੁੱਕੀ ਬਰਾਤ ਦੇ ਦੋਵੇਂ ਪਾਸੇ ਚੱਲ ਰਹੇ ਸਨ। ਕੋਈ ਹੋਰ ਸਮਾਂ ਹੁੰਦਾ ਤਾਂ ਇਸ ਤਰ੍ਹਾਂ ਦੇ ਪੈਸੇ ਦੇ ਪ੍ਰਗਟਾਵੇ ਤੇ ਦੁਖੀ ਹੋਇਆ ਹੁੰਦਾ, ਪਰ ਮੈਨੂੰ ਇਹ ਗੱਲ ਚੇਤੇ ਕਰਨੀ ਪਈ ਕਿ ਸਾਰੇ ਡਰਾਮੇ ਦਾ ਕੇਂਦਰੀ ਪਾਤਰ ਮੈਂ ਖੁਦ ਸਾਂ, ਕਿਉਂਕਿ ਮੈਂ ਹੀ ਲਾੜਾ ਸਾਂ। ਰਾਏ ਬਹਾਦਰ ਦੇ ਵੱਡੇ ਮਕਾਨ ਤੇ ਰੰਗ ਬਰੰਗੇ ਬੱਲਬ ਲੱਗੇ ਹੋਏ ਸਨ। ਕੰਧਾਂ ਤੇ ਲਾਲ ਤੇ ਪੀਲੀਆਂ ਰੌਸ਼ਨੀਆਂ ਜਗ ਰਹੀਆਂ ਸਨ। ਇਹ ਰੌਸ਼ਨੀਆਂ ਉਹਨਾਂ ਦੇ ਘਰ ਦੇ ਵਿਸ਼ਾਲ ਬਾਗ ਦੀਆਂ ਝਾੜੀਆਂ ਤੇ ਅਤੇ ਬੰਗਲੇ ਤੱਕ ਜਾਂਦੀ ਸੜਕ ਦੇ ਕਿਨਾਰੇ ਦਰੱਖਤਾਂ ਤੇ ਵੀ ਲੱਗੀਆਂ ਹੋਈਆਂ ਸਨ। ਇੱਕ ਤਖਤ ਤੇ ਬੈਠੇ ਸ਼ਹਿਨਾਈ ਵਾਦਕ ਸ਼ਹਿਨਾਈ ਵਜਾ ਰਹੇ ਸਨ ਤੇ ਨਾਲ ਹੀ ਤਬਲੇ ਵਾਲਾ ਬੈਠਾ ਤਬਲਾ ਵਜਾ ਰਿਹਾ ਸੀ। ਜਿਉਂ ਹੀ ਬਰਾਤ ਦਰਵਾਜ਼ੇ ਤੇ ਪੁੱਜੀ ਤਾਂ ਸ਼ਹਿਨਾਈ ਬੰਦ ਕਰ ਦਿੱਤੀ ਗਈ। ਫੌਜੀ ਬੈਂਡ ਨੇ ਆਪਣੀਆਂ ਧੁਨਾਂ ਸ਼ੁਰੂ ਕੀਤੀਆਂ। ਸਾਡੇ ਆਲੇ ਦੁਆਲੇ ਬੰਦੂਕਾਂ ਲਟਕਾਈ ਸਰਕਾਰੀ ਸਿਕਿਉਰਿਟੀ ਗਾਰਡ ਤੁਰ ਫਿਰ ਰਹੇ ਸਨ। ਇਸ ਤੋਂ ਬਾਅਦ ਮੰਤਰੀ ਤੇ ਗਵਰਨਰ ਪਹੁੰਚ ਚੁੱਕੇ ਸਨ। ਮੈਂ ਘੋੜੀ ਤੋਂ ਉਤਰਿਆ ਤੇ ਅੱਗੇ ਵਧਿਆ। ਮੇਰਾ ਸਵਾਗਤ ਮੇਰੇ ਹੋਣ ਵਾਲੇ ਸਹੁਰੇ ਵੱਲੋਂ ਕੀਤਾ ਗਿਆ। ਮੈਂ ਸੋਨੂ ਦੇ ਗਲ ਵਿੱਚ ਫੁੱਲਾਂ ਦਾ ਹਾਰ ਪਾਇਆ। ਉਹਨੇ ਵੀ ਮੇਰੇ ਗਲ ਵਿੱਚ ਇੱਕ ਹਾਰ ਪਾਇਆ। ਰਾਏ ਬਹਾਦਰ ਮੈਨੂੰ ਲੈ ਕੇ ਪੰਡਾਲ ਵਿੱਚ ਗਏ ਤੇ ਮੈਨੂੰ ਆਪਣੇ ਬਹੁਤ ਸਾਰੇ ਮਹਿਮਾਨਾਂ ਨਾਲ ਮਿਲਾਇਆ। ਮੈਂ ਸੈਂਕੜੇ ਲੋਕਾਂ ਨਾਲ ਹੱਥ ਮਿਲਾਏ ਤੇ ਸੈਂਕੜੇ ਲੋਕਾਂ ਨੇ ਮੈਨੂੰ ਵਧਾਈਆਂ ਦਿੱਤੀਆਂ।
ਭਾਗਾਂ ਭਰਿਆ ਸਮਾਂ ਨੇੜੇ ਆ ਰਿਹਾ ਸੀ। ਮੈਨੂੰ ਵਿਆਹ ਦੀਆਂ ਰਸਮਾਂ ਵਾਲੀ ਥਾਂ ਲਿਜਾਇਆ ਗਿਆ, ਜਿੱਥੇ ਬੇਦੀ ਗੱਡੀ ਹੋਈ ਸੀ ਤੇ ਜ਼ਮੀਨ ਵਿੱਚ ਟੋਆ ਪੁੱਟ ਕੇ ਪੂਜਾ ਲਈ ਅੱਗ ਬਾਲੀ ਹੋਈ ਸੀ। ਮੈਨੂੰ ਤੇ ਸੋਨੂ ਨੂੰ ਨਾਲ-ਨਾਲ ਬਿਠਾਇਆ ਗਿਆ। ਸਾਡੇ ਦੋਹਾਂ ਦੇ ਪੰਡਤ ਆਹਮੋ ਸਾਹਮਣੇ ਬੈਠੇ ਤੇ ਸਾਡੇ ਬਾਰੇ ਵੇਰਵੇ ਪੜਤਾਲਦੇ ਰਹੇ। ਸੋਨੂ ਦਾ ਪੰਡਤ ਸ਼ਲੋਕ ਪੜ੍ਹਦਾ ਰਿਹਾ ਤੇ ਕੁਝ ਮਿੰਟਾਂ ਬਾਅਦ ਸੋਨੂ ਅਤੇ ਮੈਨੂੰ ਕਹਿੰਦਾ ਰਿਹਾ ਕਿ ਅਸੀਂ ਆਪਣੇ ਹੱਥਾਂ ਵਿੱਚ ਚੌਲ, ਸਰ੍ਹੋਂ ਦੇ ਬੀਜ ਅਤੇ ਧੂਪ ਸਮੱਗਰੀ ਲੈ ਕੇ ਹਵਨ ਵਿੱਚ ਸੁੱਟਦੇ ਜਾਈਏ। ਜਦੋਂ ਅਸੀਂ ਇਸ ਤਰ੍ਹਾਂ ਕਰਦੇ ਤਾਂ ਉਹ ਸਵਾਹਾ ਕਹਿੰਦਾ। ਇਹ ਸਿਲਸਿਲਾ 1 ਘੰਟੇ ਤੋਂ ਵੀ ਵੱਧ ਸਮਾਂ ਚੱਲਦਾ ਰਿਹਾ। ਫਿਰ ਉਹਨੇ ਸਾਨੂੰ 7 ਵਾਰੀ ਅਗਨੀ ਦੁਆਲੇ ਚੱਕਰ ਲਗਾਉਣ ਲਈ ਕਿਹਾ। ਚੱਕਰ ਲਗਾਉਣ ਤੋਂ ਬਾਅਦ ਅਸੀਂ ਫਿਰ ਬੈਠ ਗਏ। ਫਿਰ ਸਵਾਹਾ ਕੀਤਾ ਗਿਆ। ਉਹਨੇ ਸੋਨੂ ਦਾ ਹੱਥ ਮੇਰੇ ਹੱਥ ਵਿੱਚ ਰੱਖਿਆ ਅਤੇ ਸਾਨੂੰ ਦੋਵਾਂ ਨੂੰ ਪਤੀ ਪਤਨੀ ਹੋਣ ਦਾ ਐਲਾਨ ਕਰ ਦਿੱਤਾ। ਰਾਏ ਬਹਾਦਰ ਨੇ ਆਪਣੀ ਧੀ ਨੂੰ ਦੇਣ ਵਾਲੇ ਦਾਜ ਦਾ ਦਿਖਾਵਾ ਕੀਤਾ ਹੋਇਆ ਸੀ। ਬਹੁਤ ਸਾਰੀਆਂ ਮਹਿੰਗੀਆਂ ਬਨਾਰਸੀ ਤੇ ਕੰਜੀਵਰਮ ਸਾੜੀਆਂ ਸਨ, ਸੋਨੇ ਦੀਆਂ ਚੂੜੀਆਂ, ਹੀਰੇ ਦਾ ਹਾਰ, ਹੀਰੇ ਦੇ ਬੂੰਦੇ ਤੇ ਹੀਰੇ ਦਾ ਹੀ ਕੋਕਾ। ਇਹਨਾਂ ਸਭ ਤੋਂ ਉੱਪਰ ਨਵੀਂ ਮਰਸੀਡੀਜ਼ ਬੈਂਜ਼ ਕਾਰ ਸੀ। ਇਹ ਕਾਰ ਫੁੱਲਾਂ ਨਾਲ ਸਜਾਈ ਹੋਈ ਸੀ ਅਤੇ ਇਸੇ ਵਿੱਚ ਹੀ ਮੈਂ ਆਪਣੀ ਲਾੜੀ ਨੂੰ ਲੈ ਕੇ ਜਾਣਾ ਸੀ। ਉਹਨਾਂ ਵਿਆਹ ਵਿੱਚ ਹਾਜ਼ਰ ਸਭ ਤੋਂ ਸੀਨੀਅਰ ਮੰਤਰੀ, ਵਿੱਤ ਮੰਤਰੀ ਨੂੰ ਕਿਹਾ ਕਿ ਉਹ ਮੈਨੂੰ ਕਾਰ ਦੀਆਂ ਚਾਬੀਆਂ ਸੌਂਪੇ। ਦੌਲਤ ਦਾ ਬੜਾ ਚਮਕ ਦਮਕ ਭਰਿਆ ਖਿਲਾਰਾ ਪਾਇਆ ਹੋਇਆ ਸੀ। ਇਸ ਤੋਂ ਬਾਅਦ ਪੰਡਾਲ ਵਿੱਚ ਬੈਠ ਕੇ ਸਭ ਨੇ ਲਜ਼ੀਜ਼ ਖਾਣਾ ਖਾਧਾ। ਖਾਣੇ ਤੋਂ ਬਾਅਦ ਸੋਨੂ ਨੂੰ ਆਪਣੇ ਘਰ ਲੈ ਜਾਣ ਦਾ ਸਮਾਂ ਆ ਗਿਆ। ਬਹੁਤ ਸਾਰਾ ਚੀਕ ਚਿਹਾੜਾ ਤੇ ਰੋਣ ਧੋਣ ਹੋਇਆ। ਉਹਦੇ ਮਾਪੇ ਇੰਜ ਰੋ ਰਹੇ ਸਨ ਜਿਵੇਂ ਉਹਨਾਂ ਦਾ ਇੱਕੋ ਇੱਕ ਬੱਚਾ ਗੁੰਮ ਚੱਲਿਆ ਹੋਵੇ। ਉਹਨੂੰ ਵਿਦਾ ਕਰਦੇ ਹੋਏ ਸੋਨੂ ਦੇ ਭਰਾ ਵੀ ਰੋਣ ਲੱਗੇ। ਸੋਨੂ ਮੂਹਰਲੀ ਸੀਟ ਤੇ ਮੇਰੇ ਨਾਲ ਬੈਠੀ, ਮੇਰੇ ਪਿਤਾ ਮਗਰਲੀ ਸੀਟ ਤੇ ਬੈਠ ਗਏ। ਅਸੀਂ ਚੁੱਪ ਚਪੀਤੇ ਮਹਾਰਾਣੀ ਬਾਗ ਵਾਲੇ ਆਪਣੇ ਫਲੈਟ ਵਿੱਚ ਆ ਗਏ। ਮੇਰੇ ਪਿਤਾ ਨੇ ਇਸ ਨੂੰ ਰੰਗ ਬਰੰਗੀਆਂ ਰੋਸ਼ਨੀਆਂ ਨਾਲ ਸਜਾਇਆ ਹੋਇਆ ਸੀ। ਕਿਉਂਕਿ ਘਰ ਵਿੱਚ ਕੋਈ ਔਰਤ ਰਿਸ਼ਤੇਦਾਰ ਨਹੀਂ ਸੀ, ਇਸ ਲਈ ਮੇਰੇ ਸੌਣ ਕਮਰੇ ਦੀ ਸਜਾਵਟ ਵੀ ਪਿਤਾ ਜੀ ਨੇ ਹੀ ਕੀਤੀ ਸੀ। ਛੱਤ ਵਾਲੇ ਪੰਖੇ ਤੋਂ ਗੇਂਦੇ ਦੀਆਂ ਲੜੀਆਂ ਲਮਕ ਰਹੀਆਂ ਸਨ। ਬਿਸਤਰੇ ਤੇ ਚਮੇਲੀ ਦੇ ਫੁੱਲ ਖਿਲਰੇ ਹੋਏ ਸਨ। ਕੁਝ ਸਮੇਂ ਲਈ ਅਸੀਂ ਬੈਠਕ ਵਿੱਚ ਬੈਠੇ ਰਹੇ। ਸਾਡੇ ਕੋਲ ਇੱਕ ਦੂਜੇ ਨੂੰ ਕਹਿਣ ਲਈ ਕੋਈ ਗੱਲ ਨਹੀਂ ਸੀ। ਆਖਰਕਾਰ ਮੇਰੇ ਪਿਤਾ ਉੱਠੇ ਤੇ ਕਹਿਣ ਲੱਗੇ, ਤੁਸੀਂ ਬਹੁਤ ਥੱਕ ਚੁੱਕੇ ਹੋਵੋਗੇ। ਮੈਂ ਤਾਂ ਜ਼ਰੂਰ ਥੱਕ ਗਿਆ ਹਾਂ। ਮੈਂ ਸੌਣ ਚੱਲਿਆ ਹਾਂ। ਜਦੋਂ ਤੁਹਾਡਾ ਜੀ ਚਾਹੇ ਤੁਸੀਂ ਵੀ ਸੌਂ ਜਾਣਾ। ਅਸੀਂ ਦੋਵੇਂ ਵੀ ਉੱਠ ਖੜ੍ਹੇ ਹੋਏ। ਉਹਨਾਂ ਆਪਣੇ ਹੱਥ ਸਾਡੇ ਸਿਰਾਂ ਤੇ ਰੱਖੇ ਤੇ ਕਿਹਾ, ਸਦਾ ਸਦਾ ਸੁਖੀ ਰਹੋ। ਸੋਨੂ ਤੇ ਮੈਂ ਕੁਝ ਦੇਰ ਲਈ ਹੱਥ ਵਿੱਚ ਹੱਥ ਫੜੀ ਬੈਠੇ ਰਹੇ। ਉਹ ਆਪਣੇ ਨਵੇਂ ਆਲੇ ਦੁਆਲੇ ਨੂੰ ਦੇਖ ਕੇ ਹੈਰਾਨ ਸੀ ਤੇ ਸ਼ਾਇਦ ਆਉਣ ਵਾਲੇ ਸਮੇਂ ਬਾਰੇ ਸੋਚ ਕੇ ਕੁਝ ਤੌਖਲੇ ਵਿੱਚ ਵੀ ਸੀ। ਉਸਨੇ ਸੁਹਾਗਰਾਤ ਬਾਰੇ ਕਾਫੀ ਕੁਝ ਸੁਣ ਰੱਖਿਆ ਸੀ। ਉਸ ਮਗਰੋਂ ਮੈਨੂੰ ਦੱਸਿਆ ਸੀ ਕਿ ਉਹਦੀਆਂ ਸਹੇਲੀਆਂ ਨੇ ਉਸ ਨੂੰ ਚੇਤਾਵਨੀ ਦਿੱਤੀ ਸੀ ਕਿ ਪਹਿਲੇ ਦਿਨ ਬੜੀ ਤਕਲੀਫ ਝੱਲਣੀ ਪੈਂਦੀ ਹੈ। ਉਹਨਾਂ ਸਹੇਲੀਆਂ ਦਾ ਕਹਿਣਾ ਸੀ ਕਿ ਉਸ ਤੋਂ ਬਾਅਦ ਇਹੀ ਸਿਲਸਿਲਾ ਵਾਰ-ਵਾਰ ਦੁਹਰਾਇਆ ਜਾਂਦਾ ਹੈ। ਸੋਨੂ ਉਵੇਂ ਹੀ ਡਰਦੀ ਸੀ ਜਿਵੇਂ ਕੁਝ ਲੋਕ ਡਾਕਟਰ ਦੀ ਸੂਈ ਤੋਂ ਡਰਦੇ ਹਨ। ਮੈਂ ਉਹਨੂੰ ਆਪਣੇ ਸੌਣ ਕਮਰੇ ਵਿੱਚ ਲੈ ਗਿਆ ਤੇ ਕਿਹਾ, ਆਪਣੇ ਸਾਰੇ ਗਹਿਣੇ ਲਾਹ ਦੇ ਤੇ ਕੁਝ ਆਰਾਮ ਦੇ ਕੱਪੜੇ ਪਾ ਲੈ। ਉਹ ਡਰੈਸਿੰਗ ਰੂਮ ਦੇ ਸ਼ੀਸ਼ੇ ਅੱਗੇ ਜਾ ਖੜ੍ਹੀ ਹੋਈ ਤੇ ਹੌਲੀ-ਹੌਲੀ ਆਪਣੇ ਮੱਥੇ ਤੇ ਲਟਕ ਰਿਹਾ ਸੋਨੇ ਦਾ ਟਿੱਕਾ, ਕੰਨਾਂ ਦੇ ਬੂੰਦੇ, ਸੋਨੇ ਦੀਆਂ ਵੰਗਾਂ ਤੇ ਹਾਰ ਲਾਹ ਦਿੱਤਾ। ਉਹਨੇ ਹਾਥੀ ਦੰਦ ਦਾ ਚੂੜਾ ਨਹੀਂ ਸੀ ਲਾਹਿਆ, ਜਿਹੜਾ ਉਹਦੀਆਂ ਕੂਹਣੀਆਂ ਤੱਕ ਆਉਂਦਾ ਸੀ। ਲਾੜੀ ਨੂੰ 15 ਦਿਨ ਤੱਕ ਚੂੜਾ ਪਾਉਣਾ ਜ਼ਰੂਰੀ ਹੁੰਦਾ ਸੀ। ਉਹ ਬਾਥਰੂਮ ਵਿੱਚ ਗਈ ਤੇ ਸਾੜੀ ਲਾਹੁਣ ਤੋਂ ਬਾਅਦ ਜਾਲੀਦਾਰ ਗਾਊਨ ਪਾ ਲਿਆ। ਮੈਂ ਉਸ ਨੂੰ ਵਿਸ਼ਵਾਸ ਦਿਵਾਉਣ ਲਈ ਕਿਹਾ, ਤੂੰ ਬਹੁਤ ਸੁੰਦਰ ਕੁੜੀ ਹੈ। ਉਸਨੇ ਕਿਹਾ, ਤੁਹਾਨੂੰ ਸੱਚੀ ਮੁੱਚੀ ਇੱਦਾਂ ਲੱਗਦਾ ਹੈ? ਇਸ ਤੋਂ ਪਹਿਲਾਂ ਮੈਨੂੰ ਕਿਸੇ ਨੇ ਇਹ ਗੱਲ ਨਹੀਂ ਕਹੀ, ਸਿਰਫ ਮੇਰੀ ਮਾਂ ਨੇ ਕਹੀ ਹੈ। ਮੈਂ ਬਿਸਤਰੇ ਤੇ ਬੈਠ ਗਿਆ। ਮੈਂ ਹਾਲੇ ਤੱਕ ਵੀ ਸ਼ੇਰਵਾਨੀ ਤੇ ਚੂੜੀਦਾਰ ਪਾਏ ਹੋਏ ਸਨ। ਮੈਂ ਉਹਦਾ ਹੱਥ ਫੜਿਆ।
ਤੇ ਉਹਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ। ਕੀ ਕੁਝ ਦਿਨਾਂ ਲਈ ਇਹ ਮਾਮਲਾ ਅੱਗੇ ਨਹੀਂ ਪੈ ਸਕਦਾ? ਮੈਂ ਇਹਦੇ ਲਈ ਤਿਆਰ ਨਹੀਂ ਹਾਂ। ਜਿਵੇਂ ਤੇਰੀ ਇੱਛਾ, ਮੈਨੂੰ ਕੋਈ ਕਾਹਲੀ ਨਹੀਂ ਹੈ। ਸਾਡੇ ਕੋਲ ਸਾਰੀ ਜ਼ਿੰਦਗੀ ਪਈ ਹੈ। ਉਸਨੇ ਆਪਣਾ ਚਿਹਰਾ ਮੇਰੇ ਵੱਲ ਘੁਮਾਇਆ ਤੇ ਮੇਰੇ ਨੱਕ ਤੇ ਚੁੰਮਣ ਲਿਆ। ਫਿਰ ਉਹ ਕਹਿਣ ਲੱਗੀ, ਪਹਿਲੀ ਰਾਤ ਲਈ ਇੰਨਾ ਹੀ ਕਾਫੀ ਹੈ, ਹੁਣ ਤੁਸੀਂ ਜਾ ਕੇ ਆਪਣੇ ਬਿਸਤਰੇ ਵਿੱਚ ਸੌਂ ਜਾਓ। ਮੈਂ ਆਪਣੇ ਬਿਸਤਰੇ ਵਿੱਚ ਸੌਵਾਂਗੀ। ਇਸ ਤੋਂ ਪਹਿਲਾਂ ਮੈਂ ਕਿਸੇ ਨੂੰ ਵੀ ਆਪਣੇ ਬਿਸਤਰੇ ਵਿੱਚ ਨਹੀਂ ਸੌਣ ਦਿੱਤਾ। ਉਹ ਉੱਠੀ ਤੇ ਆਪਣੇ ਬਿਸਤਰੇ ਵਿੱਚ ਚਲੀ ਗਈ। ਮੈਂ ਬਾਥਰੂਮ ਵਿੱਚ ਗਿਆ, ਦੰਦ ਸਾਫ਼ ਕੀਤੇ ਤੇ ਸੌਣ ਵਾਲੇ ਕੱਪੜੇ ਪਾ ਲਏ। ਮੇਰੇ ਅੰਦਰ ਵਾਸਨਾ ਭਰੀ ਪਈ ਸੀ, ਪਰ ਇਸ ਨੂੰ ਇੱਕ ਜਾਂ ਦੋ ਦਿਨ ਅੱਗੇ ਪਾਉਣਾ ਪੈਣਾ ਸੀ। ਮੈਂ ਰੌਸ਼ਨੀ ਬੁਝਾ ਦਿੱਤੀ। ਇਸ ਤੋਂ ਬਾਅਦ ਮੈਂ ਜੈਸਿਕਾ ਤੇ ਉਹਨਾਂ ਹੋਰ ਔਰਤਾਂ ਬਾਰੇ ਸੋਚਣ ਲੱਗਿਆ ਜਿਨ੍ਹਾਂ ਨਾਲ ਮੈਂ ਸੁੱਤਾ ਸਾਂ। ਸਭ ਤੋਂ ਵੱਧ ਯਾਦ ਮੈਨੂੰ ਮੋਟੀ ਯਾਸਮੀਨ ਵਾਂਚੂ ਦੀ ਆਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।